ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅ, ਅੱਜ ਇੱਥੇ ਸ੍ਰੀ ਅੰਮ੍ਰਿਤਸਰ ਸਾਹਿਬ ਖਾਲਸਾ ਕਾਲਜ, ਜਿਹੜਾ ਭੈਣਾਂ ਦਾ ਕਾਲਜ ਆ, ਵਿਮਨ ਕਾਲਜ, ਇੱਥੇ ਆਏ ਆ। ਅ, ਜਿਹੜਾ ਕਿ ਐਮ ਐਚ ਵਨ ਤੇ ਚੈਨਲ ਦੇ ਉੱਤੇ ਹਾਂ, ਪ੍ਰੋਗਰਾਮ ਆਉਂਦਾ ਕੰਟੀਨ ਦੀ ਮਢੀਰ ਕਰਕੇ, ਰਵਨੀਤ ਮੁੰਡਾ ਜਿਹੜਾ ਚਲਾਉਂਦਾ ਉਹਨੂੰ, ਉਹਦਾ ਇੱਥੇ ਅੱਜ ਪ੍ਰੋਗਰਾਮ ਸੀਗਾ ਤੇ ਸਿੰਘਾਂ ਨੂੰ ਪਤਾ ਲੱਗਾ, ਇੰਟਰਨੈਸ਼ਨਲ sikh ਫੈਡਰੇਸ਼ਨ ਦੇ ਸਾਰੇ ਸਿੰਘ, ਹੋਰ ਜਥੇਬੰਦੀਆਂ, ਸਤਿਕਾਰ ਕਮੇਟੀ ਵੱਲੋਂ ਭਾਈ ਰਣਜੀਤ ਸਿੰਘ, ਭਾਈ ਸਿਮਰਜੀਤ ਸਿੰਘ ਸੰਘਾ ਤੇ ਹੋਰ ਜਿਹੜੇ ਵੀ ਮੇਰੇ ਵੀਰ ਆਏ, ਉਹਨਾਂ ਨੇ ਆ ਕੇ ਪ੍ਰਿੰਸੀਪਲ ਨੂੰ ਬੇਨਤੀ ਕੀਤੀ ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਜਿਹੜਾ ਇਹਦਾ ਕਾਲਜ ਦਾ ਪ੍ਰਸ਼ਾਸਨ ਆ, ਕਿ ਲੱਚਰਤਾ ਵਾ, ਬਹੁਤ ਜ਼ਿਆਦਾ ਗਲਤ ਮੈਸੇਜ ਆਉਂਦਾ ਤੇ ਧੀਆਂ ਭੈਣਾਂ ਨੂੰ ਬੜੇ ਗਲਤ ਨਾਮਾਂ ਨਾਲ ਸੰਬੋਧਨ ਕਰਦਾ। ਸੋ ਉਹਨਾਂ ਨੇ ਬੇਨਤੀ ਨੂੰ ਸਤਿਕਾਰ ਕਰਦਿਆਂ ਹੋਇਆ ਔਰ ਰਵਨੀਤ ਸਿੰਘ ਜਿਹੜਾ ਮੁੰਡਾ ਕੰਟੀਨ ਦੀ ਮਢੀਰ ਵਾਲਾ ਪ੍ਰੋਗਰਾਮ ਸੀ, ਉਹ ਰੱਦ ਕਰ ਦਿੱਤਾ। ਸੋ ਬੜਾ ਸੋਹਣਾ ਸਹਿਯੋਗ ਦਿੱਤਾ ਉਹਨਾਂ ਨੇ ਇਸ ਚੀਜ਼ ਨੂੰ ਸਮਝਦਿਆਂ ਹੋਇਆਂ। ਸੋ ਬਾਕੀ ਵੀ ਸਾਰੇ ਕਾਲਜਸ ਨੂੰ, ਬਾਕੀ ਸਾਰੀਆਂ ਸੰਸਥਾਵਾਂ ਨੂੰ ਬੇਨਤੀ ਆ ਕਿ ਇਹ ਜਿਹੜੀ ਲੱਚਰਤਾ, ਇਹਨੂੰ ਰੋਕ ਨਹੀਂ ਸਕਦੇ ਪਰ ਠੱਲ ਪਾ ਸਕਦੇ ਆ ਤਰੀਕੇ ਦੇ ਨਾਲ। ਸੋ ਸਾਰਿਆਂ ਨੂੰ ਬੇਨਤੀ ਆ ਕਿ ਇਹ ਆਪਾਂ ਪਹਿਰਾ ਦਿਆ ਕਰੀਏ ਇਹਦੇ ਉੱਤੇ। ਇਹ ਸਾਡੇ ਸਾਰਿਆਂ ਵਾਸਤੇ ਹੀ ਆ, ਕਿਸੇ ਇੱਕ ਧਰਮ ਦੀ ਗੱਲ ਨਹੀਂ ਆ। ਹਿੰਦੂਆਂ ਵਾਸਤੇ ਵੀ, ਭੈਣਾਂ ਵਾਸਤੇ, ਹਿੰਦੂ ਭੈਣਾਂ ਵਾਸਤੇ ਵੀ ਉਹ ਲੈਂਗੁਏਜ ਯੂਜ਼ ਕੀਤੀ ਜਾਂਦੀ ਆ, ਸਿੱਖ ਭੈਣਾਂ ਵਾਸਤੇ ਵੀ, ਮੁਸਲਮਾਨ ਭੈਣਾਂ ਵਾਸਤੇ ਵੀ, ਜਿਹੜੀ ਕਿ ਬੜੀ ਮਾੜੀ ਸ਼ਬਦਾਵਲੀ ਹੁੰਦੀ ਜਿਹੜੀ ਇਹ ਬੰਦਾ ਵਰਤਦਾ ਸੀ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਮੋਰਚਾ ਬੜੀ ਚੜ੍ਹਦੀ ਕਲਾ ਨਾਲ, ਪ੍ਰੇਮ ਪਿਆਰ ਨਾਲ ਫਤਿਹ ਹੋ ਗਿਆ। ਪ੍ਰਸ਼ਾਸਨ ਨੇ, ਕਾਲਜ ਦੇ ਪ੍ਰਸ਼ਾਸਨ ਨੇ ਬੜਾ ਸੋਹਣਾ ਸਾਥ ਦਿੱਤਾ ਤੇ ਉਹ ਪ੍ਰੋਗਰਾਮ ਜਿਹੜਾ ਸੀ ਰਵਨੀਤ ਦਾ, ਕੈਂਸਲ ਹੋ ਗਿਆ ਜੀ। ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।